ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਪਿੰਡ ਰੋਡਿਆਂ ਤੋਂ ਸਾਰੇ ਪਿੰਡਾਂ ਦੇ ਵਿੱਚ ਹੁੰਦਾ ਹੋਇਆ ਆਪਣੇ ਪਿੰਡ ਭਲੂਰ ਨਗਰ ਕੀਰਤਨ ਇਸ ਟਾਈਮ ਪਹੁੰਚ ਚੁੱਕਾ ਹੈ ਜੀ ਗੁਰਦੁਆਰਾ ਸਰੋਵਰ ਸਾਹਿਬ ਵਿਖੇ। ਸੋ ਸੰਗਤਾਂ ਆਈਆਂ ਨੇ, ਦਰਸ਼ਨ ਦੀਦਾਰ ਕਰ ਰਹੀਆਂ ਨੇ, ਸਵਾਗਤ ਕਰ ਰਹੀਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਮਹਾਨ ਨਗਰ ਕੀਰਤਨ ਪਿੰਡ ਰੋਡਿਆਂ ਤੋਂ ਚੱਲ ਕੇ ਆਪਣੇ ਪਿੰਡ ਭਲੂਰ ਪਹੁੰਚਿਆ। ਸੋ ਵਾਹਿਗੁਰੂ ਮਿਹਰ ਕਰੇ ਸਾਰੀ ਸੰਗਤ ਤੇ। ਸੋ ਸੰਗਤ ਪਹੁੰਚੀ ਆ ਦਰਸ਼ਨਾਂ ਦੇ ਲਈ। ਵਿਸ਼ਾਲ ਨਗਰ ਕੀਰਤਨ, ਆਜੋ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆ। ਵੀਡੀਓ ਨੂੰ ਸ਼ੇਅਰ ਕਰਿਆ ਜੋ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਸਭਨਾਂ ਦੀਆਂ ਖੁਸ਼ੀਆਂ ਝੋਲੀਆਂ ਦੇ ਨਾਲ ਜ਼ਰੂਰ ਭਰਨਗੇ। ਸੋ ਇਹ ਨਗਰ ਕੀਰਤਨ ਸਰੋਵਰ ਸਾਹਿਬ ਵਿਖੇ ਪਹੁੰਚ ਚੁੱਕਾ ਹੈ। ਸੋ ਕਰੋ ਜੀ ਦਰਸ਼ਨ ਤੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ।
ਵਾਹਿਗੁਰੂ ਜੀ, ਮੱਥਾ ਟੇਕ ਕੇ ਅੱਗੇ ਨੂੰ ਚਲੋ, ਚਲੋ ਵਾਹਿਗੁਰੂ। ਕਰਕੇ ਅੱਗੇ ਨੂੰ ਚਲੋ, ਚਲੋ ਮਹਾਰਾਜ।
ਆਜੋ ਜੀ, ਆਜੋ ਖਾਲਸਾ ਜੀ, ਆਜੋ, ਅੱਗੇ ਨੂੰ ਆਜੋ ਜੀ।
ਵਾਹਿਗੁਰੂ ਜੀ, ਅੱਗੇ ਆਜੋ।
ਮੱਥਾ ਟੇਕ ਕੇ ਅੱਗੇ ਨੂੰ ਆਈ ਜਾਓ ਜੀ, ਮੱਥਾ ਟੇਕ ਕੇ ਅੱਗੇ ਨੂੰ ਜੀ।
ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ, ਵਾਹਿਗੁਰੂ, ਮੱਥਾ ਟੇਕ ਕੇ ਅੱਗੇ ਨੂੰ ਚਲੋ।
ਸਾਹਿਬਾਨਾਂ ਦੀ ਅਗਵਾਈ ਦੇ ਵਿੱਚ ਹੁਣੇ ਗੁਰੂ ਕੀ ਬਾਣੀ ਦਾ ਕੀਰਤਨ ਆਪ ਜੀ ਸਰਵਣ ਕਰ ਰਹੇ ਹੋ। ਜੋ ਇਹ ਸਾਧ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੋ 350 ਸਾਲਾਂ, 50 ਸਾਲ ਹੋ ਗਏ ਤੇ ਇਹਦਾ ਮਨੋਰਥ ਕੀ ਹੈ, ਇਹ ਨਗਰ ਕੀਰਤਨਾਂ ਦੀ ਭਾਵਨਾ ਕੀ ਹੈ, ਸਾਡੀ ਸੁਨੇਹਾ ਦੇਣ ਦਾ, ਸੱਦਾ ਦੇਣ ਦਾ, ਉਹ ਸਤਿਕਾਰਯੋਗ ਸਿੰਘ ਸਾਹਿਬ ਜੀ ਆਪ ਜੀ ਨੂੰ ਸੰਬੋਧਨ ਹੋਣਗੇ। ਅਤੇ
ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਸਜੀਆਂ ਗੁਰੂ ਕੀਆਂ ਸੰਗਤਾਂ, ਸਤਿਗੁਰੂ ਪਾਤਸ਼ਾਹ ਜੀ ਨੇ ਨਗਰ ਕੀਰਤਨ ਜੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਹੈ, ਆਪਣੇ ਨਗਰ ਵਿੱਚ ਆਇਆ ਹੈ। ਆਓ, ਸਭ ਤੋਂ ਪਹਿਲਾਂ ਦਾਸ ਦੀ ਹਾਜ਼ਰੀ ਪ੍ਰਵਾਨ ਕਰੋ। ਸਾਰੀ ਸੰਗਤ ਨੇ ਫਤਿਹ ਬੁਲਾਉਣੀ ਹੈ। ਸਾਧ ਸੰਗਤ ਜੀ, ਬੜੇ ਚਿਰ ਤੋਂ ਸੰਗਤਾਂ ਉਡੀਕ ਰਹੀਆਂ ਤੇ ਹੁਣ ਜੇ ਫਤਿਹ ਦਾ ਸਮਾਂ ਆਇਆ ਤੇ ਇਹ ਨਾ ਹੋਵੇ ਆਪਾਂ ਫਤਿਹ ਹੀ ਨਾ ਬੁਲਾਓ। ਫਤਿਹ ਗੁਰੂ ਕੀ ਹੈ, ਦੋ ਵਾਰੀ ਵਾਹਿਗੁਰੂ ਦਾ ਜਾਪ ਆਉਣਾ ਹੈ, ਗੁਰੂ ਦੇ ਦਰ ਤੇ ਹਾਜ਼ਰੀ ਲੱਗਣੀ ਆ। ਤੇ ਕਈ ਵਾਰ ਆਪਾਂ ਫਤਿਹ ਬੁਲਾਉਂਦੇ ਹੀ ਨਹੀਂ, ਮੂੰਹ ਵਿੱਚ ਬੋਲਦੇ ਜਾਂ ਹੁਣ ਇੱਧਰ ਬੋਲ ਦਿੰਦੇ ਆ। ਨਹੀਂ ਭਾਈ, ਫਤਿਹ ਸਾਰੇ ਗੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੋ ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਸਤਿਗੁਰੂ ਜੀ ਨੇ ਵੱਡਾ ਸਾਕਾ ਕਰਕੇ ਹਿੰਦੂ ਧਰਮ ਦਾ ਤਿਲਕ ਤੇ ਜੰਝੂ ਬਚਾ ਕੇ ਧਰਮ ਦੀ ਰੱਖਿਆ ਕੀਤੀ। ਮਹਾਰਾਜ ਨੇ ਆਪ ਕੁਰਬਾਨੀ ਕੀਤੀ, ਸ਼ਹਾਦਤ ਦਿੱਤੀ। ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦਸਮ ਸ੍ਰੀ ਗ੍ਰੰਥ ਵਿੱਚ ਇਹ ਲਿਖਿਆ, ਆਪਾਂ ਨੂੰ ਸਦੀਵੀ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਤਿਗੁਰ ਦਾ ਸਥਾਨ ਦਿੱਤਾ। ਸੀਤਲ ਫੋਰ ਦਲੀਪ ਸਿਰ ਪ੍ਰਭ ਕੀਆ ਬਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਣ। ਧੰਨ ਗੁਰੂ ਤੇਗ ਬਹਾਦਰ ਨੇ ਜਿਹੜਾ ਕੌਤਕ ਕੀਤਾ, ਕਿਸੇ ਨੇ ਕੀਤਾ ਨਹੀਂ ਭਾਈ। ਇਹ ਲੋਕ ਜੋ ਮਜ਼ਲੂਮ ਸਨ, ਕਿਰਪਾ ਰਾਮ ਦੀ ਅਗਵਾਈ ਵਿੱਚ ਕਸ਼ਮੀਰ ਤੋਂ ਚੱਲ ਕੇ ਅਨੰਦਪੁਰ ਸਾਹਿਬ ਆਏ ਸਨ। ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਰਨ ਚ ਆ ਕੇ ਤਰਲਾ ਕੀਤਾ ਸੀ। ਮਹਾਰਾਜ ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਸਾਰਿਆਂ ਨੂੰ ਹੁਕਮ ਹੈ ਭਾਈ। ਇਸ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਿਓ। ਸਭ ਦਾ ਬਹੁਤ ਬਹੁਤ ਧੰਨਵਾਦ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਸੰਗਤਾਂ ਨੇ ਬੜੀ ਵੱਡੀ ਪੱਧਰ ਤੇ ਸੇਵਾ ਕੀਤੀ, ਇੰਤਜ਼ਾਰ ਕੀਤਾ। ਸਾਰੀ ਸੰਗਤ ਦਾ, ਪ੍ਰਬੰਧਕਾਂ ਦਾ, ਵੀਰਾਂ ਦਾ, ਬਾਬਾ ਗੁਰਚਰਨ ਸਿੰਘ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਭਾਈ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ, ਕਿਉਂਕਿ ਅੱਗੇ ਚਾਰ ਪੰਜ ਪਿੰਡ ਹੋਰ ਨੇ, ਇੱਥੇ ਹੀ ਸਮਾਪਤੀ ਹੈ। ਸਾਰੀ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬਾਬਾ ਜੀ, ਉਹਦੇ ਚਲੋ।
ਉੱਥੇ ਲੈ ਕੇ ਚੱਲਿਆ ਮੈਂ।
ਜੀ, ਆ ਜਾਓ।
ਬੋਲੇ ਸੋ
ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਭ ਸਿੱਖ ਸੰਗਤਾਂ ਦਾ, ਜਿਨ੍ਹਾਂ ਨੇ ਇੰਨਾ ਚਿਰ ਇੰਤਜ਼ਾਰ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕੀਤੇ ਨੇ।
ਆ ਪ੍ਰਧਾਨ ਸਾਹਿਬ ਆ ਗਏ
ਭਗਤਾਂ ਦੇ ਯੋਗ ਹੋ। ਹੋਰ ਸਾਰੇ ਅਸੀਂ ਸੰਸਾਰ ਵਿੱਚ ਵਿਚਰਦੇ ਹਾਂ।
ਆ ਪ੍ਰਧਾਨ ਸਾਹਿਬ ਆ ਗਏ ਮੜਾ ਸੇਵਾ ਕਰਾਏ।
ਇੱਥੋਂ ਹੁਣ ਨਗਰ ਕੀਰਤਨ ਦੀ ਰਵਾਨਗੀ ਹੋ ਰਹੀ ਹੈ। ਸੋ ਅਗਲੇ ਪਿੰਡਾਂ ਦੇ ਵਿੱਚ ਵੀ ਜਾਣਾ। ਸੋ ਨਗਰ ਕੀਰਤਨ ਕਾਫੀ ਲੇਟ ਹੋ ਗਿਆ ਜੀ, ਟਾਈਮ ਤਾਂ 3 3:30 ਵਜੇ ਦਾ ਦਿੱਤਾ ਸੀ ਤੇ ਹੁਣ ਇੱਥੋਂ ਅੱਗੇ ਜਾਣਾ ਜੀ ਨਗਰ ਕੀਰਤਨ ਪਿੰਡ ਵਿੱਚ ਦੀ ਹੁੰਦਾ ਹੋਇਆ ਜਿਉਣ ਵਾਲੇ ਪਿੰਡ। ਸੋ ਵਾਹਿਗੁਰੂ ਮਿਹਰ ਹੋਈ ਆ, ਭਲੂਰ ਨਗਰ ਦੇ ਵਿੱਚ ਨਗਰ ਕੀਰਤਨ ਪਹੁੰਚਿਆ। ਸੋ ਵਾਹਿਗੁਰੂ ਸਭਨਾ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖੇ।
ਅੱਗੇ ਜਿਉਣ ਵਾਲੇ ਨਗਰ ਨੂੰ ਜਾਣਾ ਹੈ ਨਗਰ ਕੀਰਤਨ। ਸੋ ਸਾਰੀ ਸੰਗਤ ਮਹਾਰਾਜ ਦਾ ਸਤਿਕਾਰ ਕਰਦੇ ਹੋਏ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀਰਤਨ ਆਰੰਭ ਕਰੋ ਜੀ। ਵਾਹਿਗੁਰੂ।
ਲਾਇਆ ਸੀ ਪਤਾ ਕਿ ਮਰਗ ਤੇ ਸੀ ਮੈਂ ਉਸ ਟਾਈਮ ਤੇ।
ਕਿਤ ਤੇਰੇ ਰਾਵਣ ਹਾਰ, ਕਿਤ ਤੇਰੇ ਰੰਗ ਪਰੀ ਚੋਂ ਕਰੀਏ।
ਚੱਲ ਸ਼ੰਕਰ।
ਕਿਰਤ ਭੁਗਤ ਨਿਜ ਨਾਮ, ਕਿਤ ਲਿਖ ਧਰਮ ਵਿਚਾਰ, ਕਉ ਈਸ਼ਰ ਬ੍ਰਹਮਾ।